ਕਿਹੜਾ ਪਿੰਡ ਹੈਗਾ ਮੇਰੇ ਪਿੰਡ ਮਾਵੜੀ ਚੁੱਪ ਕਰੋ ਕੀ ਮਾਮਲਾ ਹੈ ਇੱਥੇ ਸਾਰਾ ਕੀ ਰੌਲਾ ਹੈਗਾ ਇੱਥੇ ਇਹ ਚਿੱਟਾ ਵੇਖਦਾ ਮੇਰਾ ਪਾੜ ਜੇਦਾ ਵੀ ਵਜੇ ਭੋਗਦੀ ਪਿਆ ਉਹ ਵੀ ਠੀਕ ਕਰੋ ਮੁੱਕ ਗਿਆ ਇੱਥੇ ਕੋਈ ਹੁਣ ਰੌਲਾ ਪਿਆ ਹੈਗਾ ਕੀ ਹੈ ਮਾਮਲਾ ਕੀ ਕੀ ਕੰਦਾ ਦੇ ਕੀ ਲਿਖਿਆ ਹੋਇਆ ਇਹ ਪਤਾ ਨਹੀਂ ਸਰ ਜੀ ਕਿਨੇ ਦੇ ਕੇਗਾ ਵੀ ਲੈ ਕੇ ਸਹੀ ਆ ਜਾਵਾ ਨਾ ਦੇਖਣਾ ਜਿਹੜਾ ਕੁਛ ਇੱਥੇ ਹੁੰਦਾ ਜੋ ਉਹੀ ਲਿਖਿਆ ਹੋਇਆ ਜਿਹੜਾ ਮਟੇ ਹੈਗਾ ਕਿਹਨੇ ਮਟੇ ਹੈਗਾ ਪੋਸ ਵਾਲੇ ਨੇ ਮਟਾਇਆ ਇਹੋ ਇਹ ਤਾਂ ਮਟੇਆ ਕੰਧਾਂ ਤੋਂ ਆਓ ਪੁਲਿਸ ਵਾਲਿਆਂ ਨੇ ਮੈਂ ਕਿਹਾ ਵੀ ਤੁਸੀਂ ਕੌਣ ਆ ਗਏ ਸੀ ਮਲਾ ਕੇ ਮੈਂ ਤਾਂ ਮਟੇਣਾ ਆਇਆ ਤੁਸੀਂ ਅੱਗੇ ਸਵਾਲ ਨਹੀਂ ਕੀਤਾ ਅਸੀਂ ਕਹਿ ਰਿਹਾ ਤਾਂ ਮਟਾਉਣੇ ਆ ਅਕੇ ਸਾਨੂੰ ਆਰਡਰ ਹੈ ਨਹੀਂ ਆਰਡਰ ਸਾਨੂੰ ਮਟੇਨ ਦੀ ਹੈ ਕਿ ਨਸ਼ਾ ਜਿਹੜਾ ਵੇਚਿਆ ਅਸੀਂ ਅੱਖਾਂ ਸੀ ਵੀ ਸਾਨੂੰ ਫੜਨ ਦਾ ਆਰਡਰ ਹੈ ਨਹੀਂ ਜੇ ਕਿ ਅਸੀਂ ਤਾਂ ਫੜ ਲੈਣਾ ਕਿ ਗਾਂਝ ਜੱਜ ਸਾਡ ਦਿੰਦਾ ਤੇਰਾ ਤਾਂ ਫੜੋ ਤੁਸੀਂ ਤੁਹਾਡਾ ਕੀ ਨਾਂ ਹੈਗਾ ਮੈਂ ਨਾ ਜਗਦੇਵ ਸਿੰਘ ਹੈ ਇਹ ਪਿੰਡ ਚ ਕਿੱਟਾ ਵਿਕਦਾ ਇੱਥੇ ਤਾਂ ਵਿਕਦਾ ਹੀ ਅਸੀਂ ਫੇਰ ਹੀ ਲਿਖਿਆ ਜੀ ਇਹ ਸ਼ਰਿਆਂ ਵਿੱਚ ਵਿਕਦਾ ਜੀ ਠੀਕਾ ਛੋਟੇ ਛੋਟੇ ਜਿਵਾਕਾਂ ਨੂੰ ਕਰੀ ਜਾਂਦੇ ਨੇ ਵਿਦੇਸ਼ ਦਾ ਕਹਿੰਦਾ ਇਹ ਲੋਕਾਂ ਚੋਂ ਬੱਸ ਜਾਣ ਨਸ਼ਾ ਬੰਦ ਨਸ਼ਾ ਬੰਦ ਹੋ ਜਾਏ ਹੁਣ ਕੱਲੀਆਂ ਬੁੜੀਆਂ ਬੁੜੀਆਂ ਰਹਿ ਗਈਆਂ ਸਾਡੇ ਵੇੜੇ ਜੀ 10 20 ਬੰਦੇ ਰਹਿ ਗਏ ਸਭ ਜਵਾਨੀਆਂ ਘਰੋਂ ਲੱਗੀਆਂ ਸਭ ਚਿੱਟੇ ਦੇ ਟਿਕਟ ਚੜ੍ਹਦੇ ਤੁਸੀਂ ਨਾ ਜੀ ਐ ਕਰੂ ਆ ਚਲ ਆਪਾਂ ਬਾਹਲਾ ਨਹੀਂ ਆ ਗਲੀ ਦੇ ਟੈਸਟ ਕਰਾ ਲੈਣੇ ਆ ਜਿੰਨੇ ਬੱਚੇ ਆ ਜੇ ਗਲੀ ਚ 20 ਬੱਚੇ ਆ ਨਾ ਤਾਂ ਉਹਦੇ ਚ 2 3 ਹੀ ਸਹੀ ਹੋਣਗੇ ਐ ਨਹੀਂ ਪਤਾ ਕਿਹੋ ਜੀਆਂ ਬਿਮਾਰੀਆਂ ਲੱਗੀਆਂ ਪੰਦੇ ਕੱਲੇ ਕੱਲੇ ਜਵਾਕ ਹੈ ਇਹ ਵਿਚਾਰੀਆਂ ਦਿਹਾੜੀ ਤੇ ਜਾਂਦੀਆਂ ਨੇ ਜੇ ਕੋਈ 3-400 ਰੁਪਏ ਦਿਹਾੜੀ ਕਮਾ ਕੇ ਲਿਆਉਂਦੀਆਂ ਤਾਂ ਘਰੇ ਕੰਨ ਕਾਉ ਨਹੀਂ ਛੜਦੇ ਸਿਲੰਡਰ ਉਹ ਵੇਚ ਦੰਦੇ ਆ ਠੀਕ ਆ ਵੀ ਇਹ ਵੀ ਹੁਣ ਕਿੱਧਰ ਜਾਣ ਬਹੁਤ ਜਿਆਦਾ ਬੁਰਾ ਹਾਲ ਹੈ ਹਜੇ ਦੁਕਾਨਾਂ ਤੇ ਖੰਡ ਮਿਲੇ ਨਾ ਮਿਲੇ ਚਿੱਟਾ ਸ਼ਰਿਆਂ ਮਿਲ ਰਿਹਾ ਹੈ ਸ਼ਰਿਆਂ ਮਿਲ ਰਿਹਾ ਹੈ ਹਰ ਕਾ ਜਨੇ ਨਸ਼ਾ ਬੰਦੀ ਕਰਤਾ ਬਿਲਕੁਲ ਹਾਂ ਨੂੰ ਬੰਦ ਕਰ ਹਰ ਇੱਕ ਸ਼ਰਿਆਂ ਬਿੱਤੀ ਜਾਂਦਾ ਜੇ ਬੰਦ ਰੱਖਣ ਤਾਂ ਅਸੀਂ ਨਹੀਂ ਆਉਂਦੇ ਤੇ ਬੁੜੇ ਬੁੜੇ ਬੇਲਾ ਹੋ ਗਿਆ ਹੈ ਜਦੋਂ ਅੱਗੇ ਕਾਨਸੀ ਦਾ ਬੜੀ ਬੜੀ ਟਾਲੀ ਖੜੇ ਹੁੰਦੇ ਆ ਆਪਾਂ ਜੀ ਬੱਚੇ ਥੋੜਾ ਤੇ ਰਿੱਕਦਾ ਆ ਆਪਾਂ ਬੱਚੇ ਦੇ ਅਸਰੇ ਰੁਕ ਗਏ ਆਪਾਂ ਅਸਰੇ ਵਾਲਿਆਂ ਨੂੰ ਮਾਫੀ ਪਾਈ ਜਾਂਦੇ ਛਾਈ ਕੇ ਛੜਾਏ ਨੂੰ ਨਾ ਟੋਣੀ ਪਾਰੀ ਨੀ ਪੁਲਿਸ ਵੀ ਕਾਰਵਾਈ ਕਰਦੀ ਕਿ ਨਹੀਂ ਕਰਨੀ ਕੋਈ ਕਾਰਵਾਈ ਨਹੀਂ ਕਰਦੇ ਜਾਂ ਤੇ ਛੱਡ ਦਿੰਦੇ ਆ ਜੇ ਕਹੇ ਨਾ ਜੀ ਉਹ ਜੇ ਸਾਨੂੰ ਦਿਖਾਓ ਦਿਖਾ ਕੇ ਅਸੀਂ ਫੇਰ ਸੜਾ ਸਾਰਾ ਸਾਰਾ ਆਮੋ ਜਨੇ ਜਨੇ ਉਹਨੇ ਦੱਸੋ ਕਿਹੜੇ ਕਿਹੜੇ ਘਰ ਆ ਵੀ ਹੁਣ ਉਹਨਾਂ ਨੂੰ ਕਿਹੜਾ ਪਤਾ ਨਹੀਂ ਸਾਰਾ ਪਤਾ ਆਪਾਂ ਤਾਂ ਉਹਨਾਂ ਨੂੰ ਜੀ ਸਾਰੇ ਨੂੰ ਸਭ ਨੂੰ ਪਤਾ ਕਿੱਥੇ ਮਿਲਦਾ ਪਤਾ ਹੈਗਾ ਜਦੋਂ ਬਾਹਰੋਂ ਕੋਈ ਆਉਂਦੇ ਆ ਸਾਰੇ ਕੋਲ ਸਾਰੇ ਮਟਕਾਰਾ ਜਾਂਦੇ ਆ ਉਹ ਤਾਂ ਫਿਰ ਲਾ ਲਾ ਜਾਂਦੇ ਆ ਫਰ ਦਿੰਦੇ ਆ ਸਾਰਾ ਪਤਾ ਲੈਂਦੇ ਨੇ ਜਿੰਨੇ ਜਾਂਦੇ ਨੇ ਕੋਈ ਸਰਕਾਰ ਕਿੰਦੀ ਵੀ ਨਸ਼ਾ ਬੰਦ ਕਰਦਾ ਉਹਦੇ ਬਾਰੇ ਕਿੰਨੇ ਤਿੰਨ ਕੋਈ ਨਸ਼ਾ ਨਹੀਂ ਬੰਦ ਕਰਿਆ ਇਹ ਸਰਕਾਰ ਨਸ਼ਾ ਬੰਦ ਕਰਦੀ ਤਾਂ ਫਿਰ ਆਹ ਕੰਮ ਨਹੀਂ ਸੀ ਹੁੰਦੇ ਜੀ ਜਿਹੜਾ ਹੁਣ ਚਿੱਟਾ ਵੇਚਦੇ ਆ ਜੀ ਉਹ ਜਿਵੇਂ ਚਿੱਟੇ ਵਾਲਿਆਂ ਨੂੰ ਫਰ ਲੈਂਦੇ ਆ ਮੈਂ ਕਿਹਾ ਉਹਨੇ ਗੁਰਬੀਆ ਨਹੀਂ ਆਈ ਨਾ ਕੋਈ ਪੈਸੇ ਭਰਿਆ ਲੈ ਉਹਨੂੰ ਬੰਦੇ ਨੂੰ ਛਡਾ ਲੈਂਦੀ ਆ ਭਕਾਓ ਤੁਸੀਂ ਗੱਲ ਇਹ ਅੱਲਾਹ ਪੁਲਸ ਵਾਲੇ ਪੈਸੇ ਨਾਲ ਮਿਲੀ ਹੋਈ ਇਹਨਾਂ ਨੂੰ ਇਹ ਤਾਂ ਕਾਹੀ ਚੱਲਦਾ ਕੰਮ ਕੀ ਇਹ ਬੰਦੇ ਆ ਹੋਰ ਸਾਰਾ ਆਪਣੇ ਪਿੰਡਾਂ ਦੀ ਸਰਕਾਰ ਬਿਆਨਾਂ ਦੇ ਵਿੱਚ ਨਸ਼ਾ ਬੰਦ ਕਰਦੀ ਆ ਜੀ ਅਸਲ ਦੇ ਵਿੱਚ ਨਹੀਂ ਬੰਦ ਕਰਦੀ ਮਾਵਾ ਇੱਕ ਤੋਂ ਨਾਹਰੇ ਬਾਜੀ ਕਰਦੋਂਗੇ ਕਿ ਮਾਮਲਾ ਕਿਉਂ ਇਕੱਠੇ ਹੋਏ ਇਹ ਨਸ਼ੇ ਵਾਲੇ ਮਾਮਲਾ ਜੀ ਇਹਨਾਂ ਸਾਹ ਵੇਖਦਾ ਜੀ ਸਾਡੇ ਚਿੱਟਾ ਸਾਰੇ ਆਮ ਵੇਖਦਾ ਕੋਈ ਹੱਲ ਨਹੀਂ ਹੋ ਰਿਹਾ ਇਹਦਾ ਗੁਰਿਆਂ ਤਾਂ ਦਿਹਾੜੀਆਂ ਕਰਦੇ ਨੇ ਤੇ ਮੁੰਡੇ ਸਾਰੇ ਮਰੀ ਜਾਂਦੇ ਵਿਚਾਰੇ ਅਸੀਂ ਕਿੱਥੋਂ ਮੁੰਡੇ ਲੱਗੇ ਜੀ ਦੱਸੋ ਸਾਨੂੰ ਇਹਦਾ ਕੋਈ ਹੱਲ ਹੁੰਦਾ ਹੀ ਨਹੀਂ ਗਵਰਨਮੈਂਟ ਵੀ ਸ਼ੌਂਗਾ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ ਨਸ਼ੇ ਵਾਲਿਆਂ ਦੇ ਨਾਲ ਤਾਂ ਹੋਏ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ ਅਸੀਂ ਕਿੱਥੋਂ ਕਿਹਨੂੰ ਕੱਗੇ ਸਾਡੀ ਵੀ ਕੋਈ ਮਦਦ ਕਰੋ ਸਾਡੀ ਵੀ ਮਦਦ ਹੋਵੇ ਨਾ ਹੱਥ ਵਨ ਕੇ ਬੇਨਤੀ ਹੈ ਜੀ ਇੱਥੋਂ ਚਿੱਟਾ ਦੇਖਣੋਂ ਹਟਣਾ ਚਾਹੀਦਾ ਬੰਦ ਹੋ ਜਾਏ ਵੀ ਬੰਦ ਹੋ ਜਾਏ ਸਾਰੇ ਲਈ ਬੋਲ ਸਾਰੇ ਬੇੜਾ ਬੇਲਾ ਹੋ ਗਿਆ ਖਾਲੀ ਆ ਬੇੜਾ ਜਮਾ ਖਾਲੀ ਹੋ ਗਿਆ ਨਾ ਜਮਾ ਕਾ ਬਈ ਨਾ ਮਾਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ ਕੋਈ ਪਤਾ ਨਹੀਂ ਲੱਗਦਾ ਤਾਰੀ ਦੀ ਕੀ ਕੋਈ ਖੋਲ ਦੇ ਕੀ ਮੁੱਠਣਾ ਨਾ ਮੁੱਠਾ ਅੰਦਰ ਫੜ ਕੇ ਰੱਖ ਲੈਣਗੇ ਮੁੰਡਿਆਂ ਨੂੰ ਜਿਹੜੇ ਤੇ ਕਰਾ ਦੇਣਗੇ ਕੋਈ ਨਹੀਂ ਜੀਵਤ ਹੈਗੀ ਮੇਰੀ ਹੱਤ ਮੰਨ ਕੇ ਬੈਂਤੀਆ ਹੋਏ ਹੁਣ ਗੰਡੇ ਆਧੂ ਵੀ ਨਹੀਂ ਜਾਂਦਾ ਮਗਰ ਮਗਰ ਵੀ ਨਹੀਂ ਗਈ ਮਗਰ ਵੀ ਨਹੀਂ ਗਈ ਹੱਤ ਮੰਨ ਕੇ ਬੈਂਤੀਆ ਮੈਂ ਖੜੇ ਹੱਥ ਜਮਾਨਦਰ <laughs> ਵਚਾਦਾ ਇਹਦਾ ਮੁੱਦਾ ਨਹੀਂ ਜਿੰਦ ਜਿੰਦ ਉਹ ਚਿੱਟੇ ਬੁੱਕੇ ਉਹਦੇ ਜਿਹੜੀ ਚਿੱਟੇ ਬੁੱਕੇ ਚੁਕਾ ਦਿੰਦੇ ਝਾੜੀ ਵਾਲਿਆਂ ਨੂੰ ਉਹ ਝਾੜੀ ਦਿੰਦੇ ਜੀ ਜਦਾ ਜਦਾ ਪਾ ਦਿੰਦੇ ਆਪੇ ਆਪੇ ਆ ਕੇ ਦਿੰਦੇ ਆਪੇ ਪਛਾਣ ਆ ਬੋਲੇ ਕੁੱਤੇ ਕੁੱਤਿਆਂ ਫੜਕੇ ਅੰਦਰ ਹੋ ਜਾਂਦਾ ਆ ਮਰਨ ਕਿਤੇ ਨਾਲ ਨਾ ਅੱਖਾਂ ਲੱਗਦਾ ਸਾਹਰੇ ਮਨ ਨਾ ਭੁੱਲੇ ਰਾਜੀ ਬੰਦਾ ਕਿਵੇਂ ਹੋਇਆ ਚਲੋ ਬਸ ਠੀਕ ਅੱਜ ਸਵੇਰ ਦੀ ਗੱਲ ਹੈ ਕਿ ਪਿੰਡ ਮੌਰਤਲਾਂ ਦੇ ਕੰਦ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਕੰਦ ਉੱਤੇ ਲਿਖ ਕੇ ਲਾ ਦਿੱਤਾ ਕਿ ਨਸ਼ਾ ਵੇਚਦਾ ਹੈ ਇਸ ਸਬੰਧੀ ਮੈਂ ਦੱਸਣਾ ਚਾਹੁੰਦਾ ਕਿ ਕੱਲੇ ਪਿੰਡ ਮੌੜਕਲਾਂ ਦੀ ਹਦੂਦ ਵਿੱਚ ਹੀ ਅਸੀਂ ਹੁਣ ਤੱਕ 23 ਮੁਕਾਦਮੇ ਐਨਡੀਪੀਐਸ ਐਕਟ ਦੇ ਤਹਿਤ ਕਰ ਚੁੱਕੇ ਹਾਂ ਇਸ ਤੋਂ ਇਲਾਵਾ 1 ਮਾਰਚ ਤੋਂ ਜਦੋਂ ਦੀ ਇਹ ਮਿਸ਼ਨ ਸ਼ੁਰੂ ਹੋਇਆ ਜਦੋਂ ਦਰਸਿਆ ਵਿਰੋਧ ਉਦੋਂ ਤੋਂ ਹੁਣ ਤੱਕ 43 ਵਿਅਕਤੀਆਂ ਨੂੰ ਐਨਡੀਪੀਐਸ ਐਕਟ ਵਿੱਚ ਗ੍ਰਿਫਤਾਰ ਕਰ ਚੁੱਕੇ ਹਾਂ ਕੱਲੇ ਪਿੰਡ ਮੌੜਕਲਾਂ ਤੋਂ ਹੀ ਇਸ ਤੋਂ ਇਲਾਵਾ ਪੰਜ ਬੰਦਿਆਂ ਨੂੰ ਅਸੀਂ ਚੌਟੇ ਵਿੱਚ ਲਿਜਾ ਕੇ ਉਹਨਾਂ ਨੂੰ ਡੀਡਿਕਸ਼ਨ ਵਿੱਚ ਦਾਖਲ ਕਰਵਾ ਚੁੱਕੇ ਆ ਇਸ ਤੋਂ ਇਲਾਵਾ ਹੋਰ ਵੀ ਕਈ ਨੌਜਵਾਨ ਹੈ ਜਿਹਨਾਂ ਨੂੰ ਪ੍ਰੇਰਿਤ ਕਰਕੇ ਡੀਡਿਕਸ਼ਨ ਸੈਂਟਰਾਂ ਤੇ ਉਹ ਸੈਂਟਰ ਚ ਲਜਾਇਆ ਜਾਂਦਾ ਇਸ ਤੋਂ ਇਲਾਵਾ ਲਗਾਤਾਰ ਅਸੀਂ ਇੱਥੇ ਕਸ ਆਪਰੇਸ਼ਨ ਕਰਦੇ ਰਹਿੰਦੇ ਆ ਤੇ ਜਦੋਂ ਹੀ ਸਾਨੂੰ ਸੂਚਨਾ ਮਿਲਦੀ ਹੈ ਅਸੀਂ ਉੱਥੇ ਚੰਗੀ ਤਰ੍ਹਾਂ ਤਲਾਸ਼ੀਆਂ ਲੈ ਕੇ ਜੋ ਵੀ ਸਾਡੇ ਸਾਹਮਣੇ ਆਉਂਦਾ ਹੈ ਜਾਂ ਪਤਾ ਲੱਗਦਾ ਹੈ ਕਿ ਬੰਦਾ ਚਿੱਟੇ ਦੀ ਸੋ ਅਗਲੇ ਵਿੱਚ ਸ਼ਾਮਲਾ ਹੈ ਉਸੇ ਵਕਤ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਜੇਲ੍ਹ ਭੇਜਿਆ ਜਾਂਦਾ ਹੈ ਤੇ ਬਾਕੀ ਜੋ ਵੀ ਜੋ ਆਪਣਾ ਹੁੰਦੇ ਆ ਵਿਕਟਮ ਹੁੰਦੇ ਆ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ ਤੇ ਇਹਦੇ ਵਿੱਚ ਜੋ ਮਹੱਲੇ ਵਾਲੇ ਆ ਉਹ ਇਸੇ ਗੱਲ ਦਾ ਜ਼ਿਆਦਾ ਇਤਰਾਜ਼ ਕਰਦੇ ਆ ਵੀ ਜਿਹੜੇ ਪੁਲਿਸ ਫੜ ਕੇ ਭੇਜਦੀ ਹੈ ਜਿਹੜੇ ਵਿਅਕਤੀ ਜੇਲ੍ਹ ਦੇ ਵਿੱਚ ਭੇਜੇ ਜਾਂਦੇ ਆ ਉਹ ਤੀਜੇ ਚੌਥੇ ਦਿਨ ਹੀ ਫੇਰ ਬਾਹਰ ਆ ਕੇ ਉਹ ਕੰਮ ਸ਼ੁਰੂ ਕਰ ਦਿੰਦੇ ਆ ਇਹਦੇ ਵਿੱਚ ਮੈਂ ਪਹਿਲਾਂ ਵੀ ਬਹੁਤ ਵਾਰ ਬੇਨਤੀ ਕਰ ਚੁੱਕਾ ਤੇ ਅੱਜ ਵੀ ਪਿੰਡ ਦੇ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੇ ਆ ਇਹਨਾਂ ਦੀ ਜ਼ਮਾਨਤ ਨਾ ਕਰਾਈ ਜਾਵੇ ਤੇ ਸਾਡੀ ਬਾਰ ਬਾਰ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ ਫਿਰ ਕਵਰੀ ਘਟ ਹੋਣ ਕਰਕੇ ਅਦਾਲਤਾਂ ਇਹਨਾਂ ਦੀ ਜ਼ਮਾਨਤ ਲੈ ਲੈਂਦੀਆਂ ਤੇ ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਵੱਧਦਾ ਵੀ ਸ਼ਾਇਦ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ ਜਿਹੜਾ ਬਾਹਰ ਆ ਜਾਂਦੇ ਆ ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਵਿਅਕਤੀਆਂ ਦੀ ਜਵਾਂਤ ਨਾ ਕਰਾਈ ਜਾਵੇ ਅਤੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਹੀ ਰਹਿਣ ਦਿੱਤਾ ਜਾਵੇ। ਬਾਕੀ ਜੋ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ ਕੋਈ ਨਸ਼ੇ ਸੰਬੰਧੀ ਅਸੀਂ ਫੌਰਨ ਕਾਰਵਾਈ ਕਰਕੇ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਹੁਕਮਾਂ ਅਨੁਸਾਰ ਬਿਲਕੁਲ ਹੀ ਇਹ ਨਸ਼ੇ ਨੂੰ ਕਿਸੇ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤੇ ਅੱਗੋਂ ਵੀ ਇਹ ਕਾਰਵਾਈਆਂ ਜਾਰੀ ਰਹਿਣਗੀਆਂ। ਥੈਂਕ ਯੂ।